ਫਰੀਦਕੋਟ ਪੁਲਿਸ ਪ੍ਰਸ਼ਾਸਨ ਵੱਲੋਂ ਫਰੀਦਕੋਟ ਜ਼ਿਲ੍ਹੇ ਅੰਦਰ ਵੱਡੇ ਪੱਧਰ ਤੇ ਚਲਾਇਆ ਗਿਆ ਸਰਚ ਆਪਰੇਸ਼ਨ। ਪੁਲਿਸ ਦੀਆਂ ਵੱਖ-ਵੱਖ ਟੀਮਾਂ ਵੱਲੋਂ ਜ਼ਿਲ੍ਹੇ ਅੰਦਰ ਨਸ਼ਾ ਤਸਕਰਾਂ ਦੇ ਸ਼ੱਕੀ ਟਿਕਾਣਿਆਂ ਤੇ ਕੀਤੀ ਗਈ ਸਰਚ। ਉੱਚ ਅਧਿਕਾਰੀਆਂ ਦੀ ਨਿਗਰਾਨੀ ਹੇਠ ਵੱਖ-ਵੱਖ ਪੁਲਿਸ ਟੀਮਾਂ ਵੱਲੋਂ ਡਰੱਗ ਹੌਟਸਪੌਟ ਏਰੀਏ ਵਿੱਚ ਬਰੀਕੀ ਨਾਲ ਕੀਤੀ ਗਈ ਸਰਚ। ਡਾਕਟਰ ਪ੍ਰਿਗਿਆ ਜੈਨ, ਐਸਐਸਪੀ ਫਰੀਦਕੋਟ। ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਨਾ ਸਿਰਫ ਨਸ਼ਾ ਤਸਕਰਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾ ਰਹੀ ਆ, ਬਲਕਿ ਨਸ਼ਾ ਪੀੜਤਾਂ ਨੂੰ ਵੀ ਨਵੀਂ ਜ਼ਿੰਦਗੀ ਵੱਲ ਮੋੜਨ ਲਈ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਡਾਕਟਰ ਪ੍ਰਿਗਿਆ ਜੈਨ, ਐਸਐਸਪੀ ਫਰੀਦਕੋਟ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮਾਰਚ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਤੱਕ ਸੱਤ ਸੌ ਅੱਸੀ ਮੁਕੱਦਮੇ ਦਰਜ ਕਰਕੇ ਬਾਰਾਂ ਸੌ ਇੱਕ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਰਚ ਆਪਰੇਸ਼ਨ ਦੌਰਾਨ ਏਰੀਏ ਨੂੰ ਨਾਕਾਬੰਦੀ ਕਰਕੇ ਬਾਹਰ ਅਤੇ ਅੰਦਰ ਆਉਣ ਜਾਣ ਵਾਲੇ ਰਸਤਿਆਂ ਨੂੰ ਸੀਲ ਕਰਕੇ ਸ਼ੱਕੀ ਵਿਅਕਤੀਆਂ ਅਤੇ ਵਹੀਕਲਾਂ ਦੀ ਕੀਤੀ ਗਈ ਚੈਕਿੰਗ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਟੀਵੀ ਚੈਨਲ ਪੰਜਾਬੀ ਵਿਰਸਾ ਨਿਊਜ਼।
ਅਸੀਂ ਧੰਨਵਾਦ ਕਰਦੇ ਹਾਂ ਸ਼ਾਸਨ ਔਰ ਪ੍ਰਸ਼ਾਸਨ ਦਾ ਕਿ ਪੰਜਾਬ ਪੁਲਿਸ ਬਹੁਤ ਵਧੀਆ ਕਾਰਵਾਈ ਕਰ ਰਹੀ ਹੈ ਔਰ ਚਾਹੀਦਾ ਇਸ ਤਰ੍ਹਾਂ ਕਿ ਲੋਕਾਂ ਦੇ ਵਿੱਚ ਬਹੁਤ ਵਧੀਆ ਅੱਛਾ ਕੰਮ ਦੇਖਣ ਨੂੰ ਆ ਰਿਹਾ।
ਜਿਹੜੀ ਨਸ਼ਿਆਂ ਦੇ ਕੀਤੀ ਆ ਬਈ ਇਹ ਵਧੀਆ ਮੰਨਦੇ ਹੋ?
ਤੇ ਨਸ਼ਿਆਂ ਦੇ ਵਿਰੁੱਧ ਜੋ ਕਾਰਵਾਈ ਕਰ ਰਹੇ, ਬਹੁਤ ਵਧੀਆ ਹੈ। ਆ ਦੇਖ ਰਹੇ ਅਸੀਂ ਘਰਾਂ ਦੇ ਵਿੱਚ ਤਲਾਸ਼ੀ ਜਾਰੀ ਹੋ ਰਹੀ ਹੈ ਔਰ ਕੋਈ ਕਿਸੇ ਦਾ ਪੱਖਪਾਤ ਨਹੀਂ ਕੀਤਾ ਜਾ ਰਿਹਾ ਔਰ ਕੋਈ ਕਿਸੇ ਨੂੰ ਨਜਾਇਜ਼ ਤੰਗ ਨਹੀਂ ਕੀਤਾ ਜਾ ਰਿਹਾ।
ਨਸ਼ ਨਸ਼ੇ ਦੀ ਰੋਕਥਾਮ ਲੱਗੀ ਹੈ ਜੀ?
ਹਾਂ, ਨਸ਼ੇ ਤੇ ਰੋਕਥਾਮ ਲੱਗੀ ਬਹੁਤ ਸੀ, ਤਕਰੀਬਨ ਕਹਿ ਸਕਦੇ ਹਾਂ ਵੀ ਜਿੱਥੋਂ ਤੱਕ ਵੱਧ ਤੋਂ ਵੱਧ ਜ਼ਿਆਦਾ।
ਇਹ ਜੀ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਆ, ਉਸ ਸੰਬੰਧ ਦੇ ਵਿੱਚ ਸਾਡੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਔਰ ਐਸਐਸਪੀ ਫਰੀਦਕੋਟ ਵੱਲੋਂ ਜਿਹੜੇ ਹੈਗਾ ਟਾਈਮ ਟੂ ਟਾਈਮ ਜਿਹੜਾ ਹੈਗਾ ਕੈਸ ਆਪਰੇਸ਼ਨ ਜਿਹੜਾ ਹੈਗਾ ਇਹ ਕੀਤਾ ਜਾਂਦਾ। ਅੱਜ ਫਰੀਦਕੋਟ ਪੁਲਿਸ ਦੇ ਵਿੱਚ ਫਰੀਦਕੋਟ ਸ਼ਹਿਰ ਦੇ ਵਿੱਚ, ਕੋਟਕਪੂਰਾ ਤੇ ਜੈਤੋ ਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਆ ਟੀਮਾਂ ਬਣਾ ਕੇ ਜਿਹੜੇ ਹੈਗੇ ਆ ਤਿੰਨ ਵੱਖ-ਵੱਖ ਜੀਓਜ਼ ਨਾਲ ਉਹਨਾਂ ਦੇ ਕਰੀਬ ਕਰੀਬ ਪੈਂਹਠ ਪੈਂਹਠ ਮੁਲਾਜ਼ਮ, ਦੋ ਦੋ ਐਸਐਚਓ ਜਿਹੜੇ ਹੈਗੇ ਆ ਉਹ ਸਰਚ ਕਰ ਰਹੇ ਆ। ਔਰ ਪਿਛਲੇ ਵੀ ਕਾਫੀ ਟਾਈਮ ਦੇ ਵਿੱਚ ਜਿਹੜੀਆਂ ਹੈਗੀਆਂ ਇਦਾਂ ਦੀਆਂ ਜਿਹੜੀਆਂ ਐਕਸਰਸਾਈਜ਼ ਕੀਤੀ ਗਈਆਂ, ਜਿਹਦੇ ਵਿੱਚ ਕਾਫੀ ਅੱਛੀ ਰਿਕਵਰੀ ਜਿਹੜੀ ਹੈਗੀ ਆ ਫਰੀਦਕੋਟ ਪੁਲਿਸ ਨੂੰ ਹੋਈ ਆ। ਔਰ ਹੁਣ ਜਿਹੜਾ ਇਹ ਆਪਰੇਸ਼ਨ ਚੱਲ ਰਿਹਾ ਹੈ, ਜਦੋਂ ਇਹ ਕੰਪਲੀਟ ਹੋ ਜਾਊਗਾ ਉਸ ਤੋਂ ਬਾਅਦ ਫਿਰ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੋਊ ਕੀ ਕੀ ਰਿਕਵਰੀਆਂ ਹੋਈਆਂ।
ਇਹ ਸਰ ਨਸ਼ਾ ਤਸਕਰਾਂ ਦੇ ਨੇ ਜਾਂ ਕੋਈ ਗੈਂਗਸਟਰ ਵਗੈਰਾ ਉਹਨਾਂ ਦੇ ਘਰਾਂ ਦੇ ਵਿੱਚ ਵੀ ਕੀਤੀ ਜਾ ਰਹੀ ਹੈ?
ਇਹ ਇਹ ਜਿਹੜਾ ਕੈਸ ਆਪਰੇਸ਼ਨ ਹੈ ਜੀ, ਇਹ ਡਰੱਗ ਦਾ ਹੀ ਹੈਗਾ, ਨਸ਼ੇ ਦੇ ਹੁੰਦੇ ਆ ਜੀ। ਉਹ ਅਸੀਂ ਕੋਰਡਨ ਕਰਕੇ ਸਾਰਾ ਤਾਂ ਉਹ- ਉਹਨਾਂ ਦੇ ਜਿਹੜੀ ਹੈਗੀ ਆ ਸਰਚ, ਉਹਨਾਂ ਦੇ ਘਰ, ਘਰ ਦੇ ਬਾਹਰ ਕਿਸੇ ਨੇ ਕੋਈ ਹਵੇਲੀ ਆ ਜਾਂ ਕਈਆਂ ਨੇ ਕਾਰ ਕੋਈ ਪਾਰਕਿੰਗ ਕਰ ਲਈ, ਇਹੋ ਜਿਹੀ ਸੁੰਨਸਾਨ ਜਗ੍ਹਾ ਵੀ ਰੱਖੀ ਹੁੰਦੀ ਹੈ ਜਿੱਥੇ ਉਹ ਨਸ਼ਾ ਛਪਾ ਲੁਕਾ ਛੁਪਾ ਕੇ ਰੱਖਦੇ ਆ। ਤਾਂ ਉਹਨੂੰ ਅਸੀਂ ਪਹਿਲਾਂ ਸਾਰਾ ਪਲਾਨ ਕਰਕੇ ਲੇਟ ਨਾਈਟ ਤੇ ਅਰਲੀ ਮਾਰਨਿੰਗ ਇਹ ਸਾਰਾ ਮਿਸ਼ਨ ਜਿਹੜਾ ਇਹਨੂੰ ਕਰਦੇ ਹਾਂ।
ਇਹ ਕਸ ਆਪਰੇਸ਼ਨ ਆ ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਅਧੀਨ ਚੱਲ ਰਿਹਾ ਜਾਂ ਵੱਖਰੇ ਤਰੀਕੇ ਦੇ ਨਾਲ ਤੁਸੀਂ ਲਗਾਤਾਰ ਜਿਹੜਾ ਪਹੁੰਚ ਰਹੇ ਹੋ?
ਦੇਖੋ ਜੀ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਇਹ ਉਹਦਾ ਹੀ ਪਾਰਟ ਹੈਗਾ ਵਾ, ਪਰ ਇਹ ਆ ਵੀ ਅਚਨਚੇਤ ਜਦੋਂ ਵੀ ਸਾਡਾ ਪਲਾਨ ਐਸਐਸਪੀ ਮੈਮ ਵੱਲੋਂ ਅ, ਆ ਜਾਂਦਾ ਤਾਂ ਅਸੀਂ ਕਈ ਵਾਰਾਂ ਸ਼ਾਮ ਨੂੰ ਵੀ ਕਰਦੇ ਹਾਂ, ਦੁਪਹਿਰ ਨੂੰ ਵੀ ਕਰਦੇ ਹਾਂ, ਤਕਰੀਬਨ ਦੂਸਰੇ ਤੀਸਰੇ ਦਿਨ ਇਹ ਮੁਹਿੰਮ ਚੱਲਦੀ ਰਹਿੰਦੀ ਹੈ ਜੀ ਫਰੀਦਕੋਟ।